ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਪੈਕਿੰਗ ਹੋ ਰਹੀ ਹੈ, ਵਾਪਸੀ ਅੱਜ ਸਾਡੀ। ਤੁਹਾਨੂੰ ਇੱਕ ਵਾਰੀ ਬਾਹਰ ਦਾ ਵਿਊ ਦਿਖਾਲਦਾ। ਆਹ ਦੇਖੋ ਧੁੱਪ, ਜਿੱਦਣ ਦੇ ਵੀ ਅਸੀਂ ਆਏ ਹਾਂ ਧੁੱਪ ਬਿਲਕੁਲ ਨਹੀਂ ਦੇਖੀ ਸੀ। ਆ ਹੁਣ ਹੀ ਧੁੱਪ ਆ, ਥੋੜ੍ਹੀ ਕੁ ਦੇਰ ਬਾਅਦ ਦਾ ਕੋਈ ਪਤਾ ਨਹੀਂ, ਕਿਉਂਕਿ ਇੱਧਰ ਦੇਖੋ ਬੱਦਲ ਬੁੱਦਲ ਜਿਹਾ ਦੁਬਾਰਾ ਉੱਠਣੇ ਸ਼ੁਰੂ ਹੋ ਚੁੱਕੇ ਆ। ਨਾਸ਼ਤਾ ਹੋ ਗਿਆ ਜੀ, ਗੋਭੀ ਵਾਲੇ ਪਰੌਠੇ, ਮੱਖਣ, ਦਹੀਂ ਤੇ ਨਾਲ ਅਚਾਰ। ਖਾ ਕੇ ਚੱਲਦੇ ਆਪਾਂ ਅੱਗੇ। Museum of Kangra art Dharamshala, ਆਪਾਂ ਇੱਥੇ ਜਾਣਾ ਸੀਗਾ, ਪਲਾਨ ਦੇ ਵਿੱਚ ਸੀਗਾ, ਪਰ ਇੱਥੇ ਕੁਛ ਰਿਪੇਅਰ ਵਗੈਰਾ ਚੱਲਦੀ ਆ। ਆਹ ਦੇਖੋ ਇੱਥੋਂ ਲੱਕੜ ਲੁੱਕੜ ਲੈ ਕੇ ਗਿਆ ਸਾਹਮਣੇ, ਆ ਦੇਖੋ ਖਲਾਰਾ ਪਿਆ ਹਜੇ ਵੀ, ਤੇ ਫਿਰ ਸਾਡਾ ਹੁਣ ਜਾਣ ਦਾ ਕੋਈ ਫਾਇਦਾ ਨਹੀਂ ਅੰਦਰ। ਬਾਜ਼ਾਰ ਬਿਲਕੁਲ ਖਾਲੀ ਪਿਆ ਹਜੇ। Dharamshala ਸਕਾਈਵੇਅ, ਆਪਾਂ ਗੇਟ ਦੇ ਮੂਹਰੇ ਆ ਚੁੱਕੇ ਹਾਂ, ਚੱਲਦੇ ਹੁਣ ਅੰਦਰ ਆਪਾਂ। ਐਂਟਰੀ ਹੋ ਚੁੱਕੀ ਹੈ ਆਪਣੀ, ਸਾਹਮਣੇ ਟਿਕਟਾਂ ਮਿਲਣੀਆਂ, 15-20 ਮਿੰਟ ਦੀ ਵੇਟਿੰਗ ਹੈ। ਵੇਟਿੰਗ ਰੂਮ 'ਚ ਬੈਠਦੇ ਆਪਾਂ, ਬਹੁਤ ਸੋਹਣਾ ਵੇਟਿੰਗ ਰੂਮ ਬਣਾਇਆ ਹੋਇਆ। ਸ਼ੋਕੇਸ ਦੇਖੋ ਲੱਕੜ ਦਾ ਬਣਾਇਆ ਹੋਇਆ, ਸਾਹਮਣੇ ਇੱਕ ਲੇਡੀਜ਼ ਹੈ, ਛੋਟਾ ਜਿਹਾ ਚਰਖਾ, ਤੇ ਇੱਧਰਲੇ ਪਾਸੇ ਹਾਥੀ ਆ, ਆਹ ਵੱਡਾ ਚਰਖਾ ਆ, ਥੱਲੇ ਕੇਤਲੀ, ਡਿਜ਼ਾਈਨਿੰਗ ਦੇਖੋ ਕੇਤਲੀ ਦੀ, ਆਹ ਛੋਟੀ ਜਿਹੀ ਸੰਦੂਕੜੀ, ਇੱਧਰ ਗੱਡਾ ਭਰਿਆ ਹੋਇਆ ਸਮਾਨ ਦਾ, ਮੰਡੀ ਸਿੱਟਣ ਚੱਲਿਆ ਜ਼ਿਮੀਂਦਾਰ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰ ਇੱਕ ਰਿਕਸ਼ਾ ਬਣਿਆ ਹੋਇਆ। ਆ ਜਦੋਂ ਨਾ ਟਾਟਾ ਸਕਾਈਵੇਅ ਸ਼ੁਰੂ ਹੋਈ ਸੀ, ਇਹ ਉਦੋਂ ਦੀਆਂ ਫੋਟੋ ਆ, ਠੀਕ ਤਰ੍ਹਾਂ ਦਿਖਾਈ ਨਹੀਂ ਦੇ ਰਹੀਆਂ, ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਮੈਨੂੰ ਵੀ ਨਹੀਂ ਇੱਥੇ ਦਿਖਾਈ ਦੇ ਰਹੀ ਹੈ। ਬਾਹਰਲੀ ਸਾਈਡ ਤੋਂ ਲਾਈਟ ਪੈਂਦੀ ਨਾ, ਵਿਊ ਸੋਹਣਾ ਬਣਾਇਆ ਇਹਨਾਂ ਨੇ। ਦੇਖੋ ਉੱਪਰ ਕਿੱਦਾਂ ਗ੍ਰੀਨਰੀ ਜੀ ਲਾਈ ਹੋਈ ਹੈ। ਸਰਵਜਨਿਕ ਸੂਚਨਾ ਤੁਸੀਂ ਪੜ੍ਹ ਸਕਦੇ ਹੋ। ਟਿਕਟਾਂ ਖੁੱਲ੍ਹ ਗਈਆਂ, 700 ਰੁਪਏ ਦੀ ਅਪ ਡਾਊਨ ਹੈ ਪਰ ਪਰਸਨ। ਫਸਟ ਫਲੋਰ ਤੋਂ ਆਪਾਂ ਚੱਲਾਂਗੇ ਉੱਪਰ, ਆ ਜਾਓ ਜੀ।
ਆਵਾਜ਼ ਦੇਖੋ ਕਿੰਨੀ ਇੱਥੇ ਆਵਾਜ਼ ਆਉਣੀ, ਗਾਂਹ ਨਹੀਂ ਆਪਾਂ ਨੂੰ ਆਵਾਜ਼ ਕੁਛ ਵੀ ਸੁਣਾਈ ਦੇਣੀ। ਕਾਫੀ ਸਾਫ਼ ਸਫਾਈ ਆ ਦੇਖੋ, ਨਵੀਂ ਆ ਹਜੇ, ਵੈਸੇ ਵੀ ਨਵੀਂ ਆ ਇਹ, ਨਵੀਂ ਤਕਨੀਕ ਨਾਲ ਬਣੀ ਹੋਈ, ਆਟੋਮੈਟਿਕ ਹੈ। ਜਿੱਦਾਂ ਇੱਥੇ ਆ ਕੇ ਰੁਕਦੀ ਹੈ ਤੇ ਡੋਰ ਵਗੈਰਾ ਆਟੋਮੈਟਿਕ ਖੁੱਲ੍ਹ ਜਾਂਦੇ ਆ ਤੇ ਜਿੱਦਾਂ ਚੱਲਦੀ ਆ ਤੇ ਬੰਦ ਹੋ ਜਾਂਦੀ ਆ। ਇਹਦੀ ਕਪੈਸਿਟੀ 8-8 ਪਰਸਨ ਦੀ ਆ, ਪਰ ਅੱਜ ਕੱਲ੍ਹ ਤਾਂ ਇੱਕ ਇੱਕ ਦੋ ਦੋ ਬਿਠਾ ਕੇ ਤੋਰ ਦਿੰਦੇ ਆ। ਆਹ ਦੇਖੋ, ਜਿੱਦਾਂ ਚੱਲਣੀ ਹੈ ਬੰਦ ਹੋ ਜਾਣੀ। ਆਓ ਜੀ ਅੰਦਰ। ਓਕੇ, ਕਾਫੀ ਤਕੜਾ ਜੁਗਾੜ ਲਾਇਆ ਹੋਇਆ ਇਹਨਾਂ ਨੇ। ਟਾਵਰ ਦੇਖੋ ਕਿੰਨੇ ਉੱਚੇ ਉੱਚੇ ਲੱਗੇ ਆ। ਥੱਲੇ ਹੋਟਲ ਘਰ ਸਾਰੇ ਬਣੇ ਹੋਏ ਆ, ਉਹਦੇ ਉੱਪਰ ਦੀ ਜਿਹੜੀਆਂ ਤਾਰਾਂ ਪਾ ਪਾ ਕੇ ਨਾ ਖੰਭੇ ਵੱਡੇ ਵੱਡੇ ਟਾਵਰ ਲਾ ਕੇ ਚਲਾਈ ਹੋਈ ਆ। ਆਹ ਦੇਖ ਲਓ, ਆਹ ਵਿਊ ਦੇਖਣ ਲਈ ਤੁਹਾਨੂੰ ਇੱਕ ਵਾਰੀ ਹੈ ਨਾ ਟਿੰਬਲ ਟ੍ਰੇਨ 'ਚ ਆਉਣਾ ਹੀ ਪੈਣਾ, ਸਕਾਈ ਵਿੱਚ। Dharamshala ਦਾ ਵਿਊ ਦੇਖਣ ਲਈ ਤੁਹਾਨੂੰ ਇਹਦੇ ਵਿੱਚ ਆਉਣਾ ਹੀ ਪੈਣਾ। ਦੇਖੋ ਕਿੰਨਾ ਸ਼ਾਨਦਾਰ ਵਿਊ ਬਣਦਾ ਇੱਥੋਂ। ਬੱਦਲ ਫੇਰ ਦੁਬਾਰਾ ਹੋ ਗਏ ਕਿੰਨੇ, ਦੇਖੋ ਤੁਹਾਨੂੰ ਦੱਸਿਆ ਸੀ ਨਾ ਕਿ ਬੱਦਲਾਂ ਦਾ ਕੋਈ ਪਤਾ ਨਹੀਂ ਇੱਥੇ। ਆ ਦੇਖੋ ਦਰਖਤ ਜਿੰਨੇ ਸਾਰੇ ਥੱਲੇ ਆ, ਬਹੁਤ ਉੱਚੇ ਟਾਵਰ ਲਾ ਕੇ ਇਹਨਾਂ ਨੇ ਬਣਾਇਆ। ਨੇਚਰ ਦਾ ਕਾਫੀ ਧਿਆਨ ਰੱਖਿਆ ਗਿਆ ਆ ਟਾਟਾ ਵਾਲਿਆਂ ਵੱਲੋਂ। ਆ ਖਾਲੀ ਆ ਰਹੀ ਆ, ਥੱਲਿਓਂ ਕੁਛ ਕੁ ਲੋਕ ਸੀ, ਬਾਹਲੇ ਜਾਣ ਵਾਲੇ ਹਜੇ ਹੈ ਨਹੀਂ ਸੀਗੇ। ਵਿਊ ਦੇਖੋ ਇੱਕ ਵਾਰੀ। ਉੱਦਾਂ ਤੁਸੀਂ Dharamshala ਬਹੁਤ ਘੁੰਮਿਆ ਹੋਗਾ, ਪਰ ਇਸ ਤਰ੍ਹਾਂ ਦਾ ਵਿਊ ਨਾ ਹੈਲੀਕਾਪਟਰ 'ਚੋਂ ਤੇ ਜਾਂ ਫਿਰ ਸਕਾਈਵੇ 'ਚੋਂ ਹੀ ਤੁਹਾਨੂੰ ਮਿਲਣਾ। ਸਟੇਡੀਅਮ ਵੀ ਦਿਖਾਈ ਦੇ ਰਿਹਾ ਰਾਸਤੇ ਦੇ ਵਿੱਚ। ਬਿਲਕੁਲ ਆਵਾਜ਼ ਨਹੀਂ ਆ ਰਹੀ ਇੱਥੋਂ ਸਕਾਈਵੇ ਦੇ ਚੱਲਣ ਦੀ। ਦੇਖੋ ਇੱਦਾਂ ਲੱਗਦਾ ਜਿੱਦਾਂ ਹੁਣ ਆਪਾਂ ਬੱਦਲਾਂ ਵਾਲੇ ਪਾਸੇ ਨੂੰ ਜਾ ਰਹੇ ਹੁੰਦੇ ਹਾਂ। ਉਹ ਸਾਹਮਣੇ ਜਿਹੜੀ ਸੜਕ ਟੁੱਟੀ ਹੈ ਨਾ, ਇਹਦੇ ਕਰਕੇ ਆਪਾਂ ਨਾ McLeodganj ਤੋਂ ਵਾਪਸ ਆ ਕੇ Dharamshala ਹੋਟਲ ਲਿਆ ਸੀ, ਕਿਉਂਕਿ ਸਾਨੂੰ ਡਰ ਸੀ ਵੀ ਕਿਤੇ ਹੋਰ ਨਾ ਸੜਕ ਹੋਰ ਟੁੱਟ ਜਾਏ ਤੇ ਅਸੀਂ ਉੱਪਰ ਫਸ ਜਾਈਏ। ਦੇਖੋ ਟਾਵਰ ਕਿੰਨਾ ਉੱਚਾ, ਦਰਖਤ ਕਿੰਨੇ ਨੀਵੇਂ ਰਹਿ ਗਏ। ਜੇ ਕੱਲ੍ਹ ਨੂੰ ਦਰਖਤ ਵੱਡੇ ਵੀ ਹੁੰਦੇ ਆ ਨਾ, ਤਾਂ ਇਹਨੂੰ ਕੋਈ ਦਿੱਕਤ ਨਹੀਂ ਹੈ। ਕਈ ਸੌ ਸਾਲ ਬਾਅਦ ਦੀ ਸੋਚ ਸੋਚ ਕੇ ਇਹਨਾਂ ਨੇ ਬਣਾਈ ਆ। ਸਲੋ ਸਪੀਡ ਹੈ, ਬਾਹਲੀ ਤੇਜ਼ ਸਪੀਡ ਨਹੀਂ ਹੈਗੀ ਇਹਦੀ। ਸਟੇਡੀਅਮ ਦੇਖੋ ਵਿਊ, ਬਹੁਤ ਨਜ਼ਾਰਾ ਯਾਰ। ਆ ਤਿੱਬਤੀ ਦਾ ਮੰਦਿਰ ਜਾਣਾ ਆਪਾਂ, ਮੰਦਿਰ ਦੇ ਅੰਦਰ ਤੁਹਾਨੂੰ ਦਿਖਾਲਦੇ ਹਾਂ। ਬਹੁਤ ਵਧੀਆ ਇਹਨਾਂ ਦਾ ਮਾਹੌਲ ਹੁੰਦਾ, ਤੁਹਾਨੂੰ ਦਿਖਾਲਦਾ ਮੈਂ ਅੰਦਰ ਜਾ ਕੇ। ਬਾਜ਼ਾਰ ਵੀ ਥੋੜ੍ਹਾ ਜਿਹਾ ਐਕਸਪਲੋਰ ਕਰਾਂਗੇ। ਮੇਨ ਤਾਂ ਆਪਣਾ ਨਾ ਸਕਾਈਵੇ ਦਾ ਸੀਗਾ ਵੀ ਸਕਾਈਵੇ ਔਰ ਛੋਟੀਆਂ ਮੋਟੀਆਂ ਚੀਜ਼ਾਂ ਜਿੰਨੀਆਂ ਵੀ ਉੱਥੇ ਹੋ ਸਕੀਆਂ ਉਹ ਦੇਖਾਂਗੇ।
ਲਓ ਜੀ, ਆਪਣੀ ਮੰਜ਼ਿਲ ਲਗਭਗ ਨੇੜੇ ਆ ਚੁੱਕੀ ਆ, ਮੰਜ਼ਿਲ ਦੇ ਵਿੱਚ ਵੜਨ ਵਾਲੇ ਹੀ ਆ ਹੁਣ। ਆਹ ਦੇਖੋ, ਇੱਥੇ ਆਵਾਜ਼ ਕਾਫੀ ਤੁਸੀਂ ਸੁਣ ਸਕਦੇ ਹੋ। ਮੋਟਰਾਂ ਮਾਟਰਾਂ ਇੱਧਰ ਹੀ ਲੱਗੀਆਂ। ਆਹ ਦੇਖੋ ਕਿੱਡਾ ਵੱਡਾ ਚੱਕਰ ਲੱਗਾ ਹੋਇਆ। ਜਿੱਦਾਂ ਹੀ ਨੇੜੇ ਜਾਣਾ, ਇਹਦੀ ਸਪੀਡ ਆ ਆਟੋਮੈਟਿਕਲੀ ਸਲੋ ਹੋ ਜਾਣੀ। ਫਿਰ ਵੀ ਇਹਨਾਂ ਨੇ ਇੱਕ ਬੰਦਾ ਖੜਾ ਕੀਤਾ ਹੋਇਆ ਇੱਥੇ। ਲਓ ਜੀ, ਆਟੋਮੈਟਿਕ ਚੱਲ। ਚਲੋ ਜੀ ਬਾਹਰ ਹੁਣ ਇੱਧਰਲੀ ਸਾਈਡ ਤੋਂ ਆਊਟ। ਕੈਫੇਟੇਰੀਆ ਵੀ ਬਣਿਆ ਇਨਸਾਈਡ ਤੇ। ਆਪਾਂ ਤਾਂ ਹੁਣ ਖਾ ਪੀ ਕੇ ਚ ਆਏ ਆ, ਬਾਹਰ ਜਾ ਕੇ ਪਹਿਲਾਂ ਘੁੰਮ ਫਿਰ ਲਈਏ, ਫਿਰ ਦੇਖਦੇ ਹਾਂ। ਸਫਾਈ ਸਫੂਈ ਬਹੁਤ ਸੋਹਣੀ ਆ ਦੇਖੋ। ਇਹ ਬਿਲਕੁਲ ਨਾ ਤਿੱਬਤੀਆਂ ਦਾ ਜਿਹੜਾ ਮੰਦਿਰ ਹੈ, ਦਲਾਈ ਲਾਮਾ ਦਾ ਮੰਦਿਰ, ਉਹਦੇ ਨੇੜੇ ਹੀ ਬਾਜ਼ਾਰ ਦੇ ਵਿੱਚ ਇਹ ਉੱਪਰਲੇ ਪਾਸੇ McLeodganj ਦੇ ਵਿੱਚ ਲੱਗੀ ਹੋਈ ਆ ਸਕਾਈਵੇਅ। ਇੱਧਰੋਂ ਆਪਾਂ ਜਦੋਂ ਆਉਂਦੇ ਆ ਬਾਜ਼ਾਰ ਦੇ ਵਿੱਚ ਗਾਂਧੀ ਚੌਂਕ ਵਾਲੀ ਸਾਈਡ ਤੋਂ, ਇਹ ਉੱਧਰਲੀ ਸਾਈਡ ਹੈ ਤੇ ਇੱਧਰੋਂ ਆਣ ਕੇ ਆ ਸਾਰਾ ਬਾਜ਼ਾਰ ਹੈ, ਹੋਟਲ ਵਗੈਰਾ ਬਣੇ ਹੋਏ, ਸ਼ੋਪਾਂ ਵਗੈਰਾ ਬਣੀਆਂ ਹੋਈਆਂ। ਆਹ ਦੇਖੋ ਤਿੱਬਤੀਆਂ ਦਾ ਸਮਾਨ। ਆਹ ਗੋਲੇ ਜਿਹੇ ਜਿਹੜੇ ਆ ਨਾ, ਇਹਨਾਂ ਨੂੰ ਵਜਾਉਂਦੇ ਹੁੰਦੇ, ਟਨ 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 ਕਰਕੇ ਅਲੱਗ-ਅਲੱਗ ਆਵਾਜ਼ਾਂ ਕੱਢਦੇ ਆ। ਇੱਕ ਇੰਸਟਰੂਮੈਂਟ ਹੀ ਹੈ ਇਹਨਾਂ ਦਾ। ਮਹਾਤਮਾ ਬੁੱਧ ਦੀਆਂ ਜ਼ਿਆਦੀਆਂ ਇਹਨਾਂ ਨੇ ਜਿਹੜੀਆਂ ਮੂਰਤੀਆਂ ਰੱਖੀਆਂ ਹੋਈਆਂ, ਹੋਰ ਵੀ ਇਹਨਾਂ ਦੇ ਕੁਛ ਦੇਵਤਿਆਂ ਦੀਆਂ ਮੂਰਤੀਆਂ ਹੈਗੀਆਂ ਆ। ਸੋਹਣੀ ਦੁਕਾਨ ਲੱਗਦੀ ਆ, ਵਧੀਆ ਲੱਗਦਾ ਜਦੋਂ ਆਓ ਇਹ ਚੀਜ਼ਾਂ ਲੈਣੀ ਜਾਂ ਨਹੀਂ ਲੈਣੀ, ਪਰ ਦੁਕਾਨਾਂ ਬਹੁਤ ਸੋਹਣੀਆਂ ਹੁੰਦੀਆਂ। ਚਲੋ ਜਦੋਂ ਬੰਦਾ ਉਹਦਾ ਸ਼ੋਪਿੰਗ ਤਾਂ ਕਰਨੀ ਪੈਂਦੀ ਥੋੜ੍ਹੀ ਬਹੁਤ। ਆ ਲਓ ਜੀ, ਮੰਦਿਰ ਦੇ ਮੂਹਰੇ ਆ ਚੁੱਕੇ ਆਪਾਂ। ਆਹ ਦੇਖੋ, ਹਜੇ ਰਸ਼ ਰੁਸ਼ ਬਿਲਕੁਲ ਨਹੀਂ, ਸਵੇਰਾ ਸਵੇਰਾ ਹੈਗਾ, 10:30 ਵਜੇ ਹਜੇ। ਆਹ ਦੇਖੋ ਦੋ ਮੁੰਡੇ ਦਾਦੀ ਦਾ ਆਪਣੀ ਦਾ ਹੌਸਲਾ ਵਧਾਉਂਦੇ ਆ। ਸਹੀ ਆ। ਮਾਤਾ ਵੀ ਕੁਛ ਵੇਚਦੀ ਆ। ਹੈਂਡੀਕ੍ਰਾਫਟ ਸੈਂਟਰ ਸ਼ਾਪ, ਇਹ ਦਲਾਈ ਲਾਮਾ ਮੰਦਿਰ ਦੇ ਅੰਦਰਲੇ ਪਾਸੇ ਆ। ਕੋਰਾ ਕਿਚਨ ਤੇ ਬਾਹਰਲੇ ਕੋਈ ਇਹਨਾਂ ਦਾ ਆਪਣਾ ਹਿਸਾਬ ਕਿਤਾਬ ਲੱਗਾ ਹੋਇਆ। ਲੋਮਾ ਕੈਫੇ, ਡਿਜ਼ਾਈਨਿੰਗ ਦੇਖੋ ਟੋਟਲੀ ਡਿਫਰੈਂਟ ਹੈ। ਜਿੱਦਾਂ ਆਪਾਂ ਚਾਈਨਾ ਦੇ ਦੇਖਦੇ ਆ ਨਾ, ਉਹੀ ਚੀਜ਼ ਬਣਾਈ ਹੋਈ ਹੈ ਇਹਨਾਂ ਨੇ ਤਿੱਬਤੀਆਂ ਦੇ। ਆਹ ਮੰਦਿਰ ਦੇ ਅੰਦਰ ਦਾ ਗੇਟ, ਅੱਗੇ ਜਾ ਕੇ ਫਿਰ ਇੱਕ ਆ ਗਿਆ। ਦੂਜੀ ਗੱਲ ਇੱਕ ਹੋਰ ਵੀ ਆ, ਇਹ ਜਦੋਂ ਉੱਥੋਂ ਚਾਈਨਾ ਦੇ ਵਿੱਚੋਂ ਉੱਠ ਕੇ ਆਏ ਆ, ਇਹਨਾਂ ਦੇ ਬਹੁਤ ਅੱਤਿਆਚਾਰ ਹੋਇਆ। ਆਹ ਜਿਹੜਾ ਉਹਦੇ 'ਚ ਹੀ ਉਹਦਿਆਂ ਦੀ ਯਾਦ ਵਿੱਚ ਹੀ ਸਤੰਭ ਬਣਾਇਆ ਹੋਇਆ ਆ। ਲੋਕਾਂ ਦੀਆਂ ਜਿਹੜੀਆਂ ਆਵਾਜ਼ ਉੱਠਦੀ ਇਹ ਤਿੱਬਤ ਦੇ ਪੱਖ ਦੇ ਵਿੱਚ, ਉਹ ਸ਼ੋਅ ਕੀਤਾ ਹੋਇਆ ਇਹਨਾਂ ਨੇ, ਦਰਸਾਇਆ ਹੋਇਆ। ਇੱਧਰਲੇ ਪਾਸੇ ਹੈਗਾ ਬੋਧੀ ਗਾਰਡਨ। ਇਹਦੇ ਵਿੱਚ ਮਹਾਤਮਾ ਬੁੱਧ ਦੇ ਰਿਲੇਟਡ ਜਿੰਨਾ ਵੀ ਸਮਾਨ ਹੈਗਾ ਨਾ, ਉਹ ਹੈਗਾ। ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਇੱਥੇ, ਕਾਫੀ ਡਿਫਰੈਂਟ ਹੁੰਦੀਆਂ ਇਹਨਾਂ ਦੀਆਂ। ਮੰਦਰ ਜਾਣ ਦਾ ਸਾਹਮਣੇ ਰਸਤਾ। ਇੱਕ ਗੱਲ ਹੋਰ ਖਾਸੀਅਤ ਇਹਨਾਂ ਦੀ, ਇਹਨਾਂ ਨੇ ਕਿਤੇ ਦਰਖਤ ਜਿੱਥੇ ਨਹੀਂ ਲੋੜ ਉਹ ਵੱਢੇ ਨਹੀਂ ਹੈਗੇ, ਰਾਹ ਦੇ ਵਿੱਚ ਉੱਦਾਂ ਹੀ ਛੱਡੇ ਹੋਏ ਆ। ਆਹ ਕੁਛ ਫੋਟੋਜ਼ ਹੈਗੀਆਂ ਜਿਹੜੀਆਂ ਤਿੱਬਤ ਦੇ ਵਿੱਚ ਅੱਤਿਆਚਾਰ ਦੇ ਵਿੱਚ ਮਾਰੇ ਗਏ ਲੋਕਾਂ ਦੀਆਂ ਫੋਟੋ ਹੈਗੀਆਂ। ਉਹਨਾਂ ਨੇ ਆਪਣੀ ਯਾਦ ਵਿੱਚ ਉਹਨਾਂ ਦੇ ਜਿਹੜੇ ਲੋਕ ਹੈਗੇ ਨਾਲ ਦੇ ਨੁਮਾਇੰਦੇ ਹੈਗੇ ਆ, ਉਹਨਾਂ ਨੇ ਲਾਈਆਂ ਹੋਈਆਂ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੇ ਲਾਈਆਂ ਹੋਈਆਂ, ਜਿੱਦਾਂ ਨੁਮਾਇੰਦੇ ਤਾਂ ਨਹੀਂ ਹੈਗੇ। ਆਹ ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਦੇਵਦਾਰ ਦਾ ਦਰਖਤ ਹੈ, ਦੇਖੋ ਵਿੱਚ ਰਾਹ ਦੇ ਰੱਖਿਆ ਹੋਇਆ। ਲੈ ਤਾਂ ਆਪਣੇ ਪੰਜਾਬੀ ਹੁੰਦੇ ਵੱਢ ਕੇ ਉਹ ਮਾਰਨਾ ਸੀ ਚੱਕ ਕੇ। ਆਹ ਦੇਖ ਲਓ, ਜਿੱਥੇ ਜਿੱਥੇ ਹੈਗੇ ਆ ਹੈਗੇ ਆ, ਛੋਟੇ ਛੋਟੇ ਰਾਸਤੇ ਰੱਖੇ ਮੰਦਰ ਜਾਣ ਨੂੰ। ਆਹ ਲਾਇਬ੍ਰੇਰੀ ਹੈ ਇਹਨਾਂ ਦੀ, ਕੋਈ ਇੰਗਲਿਸ਼ ਬੁੱਕਸ ਹੈਗੀਆਂ ਦਲਾਈ ਲਾਮਾ ਦੇ ਨਾਲ ਜਾਂ ਜਿਹੜੇ ਹੋਰ ਮਹਿੰਗੀਆਂ ਮਹਿੰਗੀਆਂ ਬੁੱਕਾਂ ਹੈਗੀਆਂ। ਇਹ ਕਾਫੀ ਵਧੀਆ ਵਧੀਆ ਲਿਖਾਰੀਆਂ ਦੀਆਂ ਹੈਗੀਆਂ। ਕਾਫੀ ਵੱਡੀ ਲਾਇਬ੍ਰੇਰੀ ਹੈ। ਆਹ ਵੀ ਦੇਖੋ ਦੇਵਦਾਰ ਦਾ ਦਰਖਤ ਕਿੰਨਾ ਉੱਚਾ। ਜਦੋਂ ਮੰਦਿਰ ਦੇ ਬਿਲਕੁਲ ਮੂਹਰੇ ਆ ਜਾਂਦੇ ਹੈ ਨਾ, ਤੇ ਆਹ ਵਿਊ ਬਣਦਾ। ਉੱਪਰ ਦੇਖੋ, ਇਹ ਇੱਕ ਕਾਫੀ ਮੋਟੀ ਤਰਪਾਲ ਹੈ, ਮਤਲਬ ਬਹੁਤ ਸਾਲ ਤੱਕ ਇਹ ਇੱਦਾਂ ਹੀ ਰਹਿ ਸਕਦੀ ਆ। ਰੱਸੀਆਂ ਰੁੱਸੀਆਂ ਨਾਲ ਬੰਨੀ ਹੋਈ ਆ ਤੇ ਸਾਈਡਾਂ 'ਤੇ ਪਾਈਪ ਪੱਕੇ ਲਾ ਕੇ ਬਿਲਡ ਕੀਤੇ ਹੋਏ ਆ। ਸਪੈਸ਼ਲ ਡਿਜ਼ਾਈਨਿੰਗ ਜਿੱਦਾਂ ਦੀ ਚਾਹੀਦੀ ਸੀ ਉੱਦਾਂ ਦੀ ਇਹਨਾਂ ਨੇ ਬਣਾਈ ਆ। ਤੇ ਇੱਧਰਲੇ ਪਾਸੇ ਸਾਰੀ ਬਿਲਡਿੰਗ ਜਿੰਨੀ ਵੀ ਮੰਦਿਰ ਦੀ ਹੈਗੀ ਆ, ਉਹ ਲੈਂਟਰ ਪਾਏ ਹੋਏ ਆ। ਸਾਹਮਣੇ ਆ ਖੁੱਲ੍ਹੀ ਜਗ੍ਹਾ, ਕੋਈ ਪੰਡਾਲ ਬਣਿਆ ਹੋਇਆ ਇਹਨਾਂ ਦਾ। ਤੇ ਆ ਇਹਨਾਂ ਦੇ ਲੋਕ ਜਿਹੜੇ ਪੂਜਾ ਪਾਠ ਕਰਦੇ ਆ। ਪੂਜਾ ਕਰਨ ਦਾ ਤਰੀਕਾ ਬਹੁਤ ਵਧੀਆ, ਇਹਦੇ ਨਾਲ ਇੱਕ ਤਾਂ ਬੋਡੀ ਦੀ ਜਿਹੜੀ ਐਕਸਰਸਾਈਜ਼ ਹੋ ਜਾਂਦੀ ਆ, ਨਾਲੇ ਪਰਮਾਤਮਾ ਦੇ ਪ੍ਰਤੀ ਆਪਣੀ ਸ਼ਰਧਾ ਵਿਅਕਤ ਹੋ ਜਾਂਦੀ ਆ। ਦੇਖੋ, ਇਹ ਇੱਦਾਂ ਹੀ ਇਹਨਾਂ ਨੂੰ ਜ਼ਿਆਦਾਤਰ ਦੱਸਦੇ ਆ, ਲੈ ਵੀ ਤੂੰ 100 ਵਾਰੀ ਪ੍ਰਣਾਮ ਕਰ, 200 ਵਾਰੀ ਪ੍ਰਣਾਮ ਕਰ, 500 ਵਾਰੀ ਕਰ ਜਾਂ 1000 ਵਾਰੀ ਕਰ, ਪਰ ਇਹਦੇ ਨਾਲ ਤਾਕਤ ਕਾਫੀ ਬੋਡੀ ਨੂੰ ਮਿਲਦੀ ਆ। ਡਾਕੂਮੈਂਟਰੀ ਵੀਡੀਓ ਇੱਥੇ ਚੱਲਦੀਆਂ ਰਹਿੰਦੀਆਂ, ਫਿਲਮਾਂ ਚੱਲਦੀਆਂ ਰਹਿੰਦੀਆਂ ਤੇ ਜਿਹੜੇ ਲੋਕ ਪਸੰਦ ਕਰਦੇ ਉਹ ਬੈਠ ਕੇ ਸੁਣਦੇ ਆ। ਚੱਲਦੇ ਹੁਣ ਮੰਦਰ ਵਾਲੇ ਪਾਸੇ, ਉੱਪਰਲੇ ਪਾਸੇ ਆਪਾਂ। ਆਹ ਪੌੜੀਆਂ ਆ। ਹੈਲੋ।
ਵਧੀਆ ਮਾਹੌਲ ਹੈ ਵੈਸੇ। ਇੱਧਰਲੀ ਸਾਈਡ ਤੇ ਵੀ ਜਿਹੜੇ ਪ੍ਰਾਰਥਨਾ ਕਰਨੀ ਹੈ, ਜਿਨ੍ਹਾਂ ਨੇ ਪੂਜਾ ਪਾਠ ਕਰਨੀ, ਉਹ ਲੋਕ ਬੈਠਦੇ ਆ। ਉਹ ਸਾਹਮਣੇ ਦੇਖੋ ਇੱਕ ਲੇਡੀਜ਼, ਆਹ ਦੇਖੋ, ਇਹ ਵੀ ਇੱਕ ਪੂਜਾ ਕਰਨ ਦਾ ਇਹਨਾਂ ਦਾ ਇੱਕ ਤਰੀਕਾ ਆ। ਇਹਦਾ ਸਭ ਤੋਂ ਮੇਨ ਚੀਜ਼ ਜਿਹੜੀ ਬਾਡੀ ਮਜ਼ਬੂਤ ਹੋ ਜਾਂਦੀ ਆ। ਸਾਹਮਣੇ ਮਹਾਤਮਾ ਬੁੱਧ ਜੀ ਦੇ ਬਿਲਕੁਲ ਸਾਹਮਣੇ ਉਹ ਲੇਡੀਜ਼ ਪ੍ਰਾਰਥਨਾ ਕਰ ਰਹੀ, ਪਤਾ ਨਹੀਂ ਕਿੰਨੀ ਕੁ ਵਾਰੀ ਕਰ ਰਹੀ ਉਹਨਾਂ ਨੇ। ਆਹ ਦੇਖੋ, ਜੈ ਹੋ। ਭਾਸ਼ਾ ਇਹਨਾਂ ਨੇ ਤਿੱਬਤੀ ਲਿਖੀ ਹੋਈ ਆ, ਇਹ ਪੜ੍ਹਨ ਤੋਂ ਆਪਣੀ ਵੱਸੋਂ ਬਾਹਰ ਆ। ਸਫਾਈ ਪੂਰੀ ਆ। ਆ ਬਾਹਰਲੇ ਪਾਸੇ ਦੀ ਪਰਿਕਰਮਾ ਕਰਨ ਲਈ ਬਣਾਈ ਹੋਇਆ ਰਸਤਾ ਇਹਨਾਂ ਦਾ, ਤੇ ਇੱਕ ਪੌੜੀਆਂ ਇੱਧਰਲੇ ਪਾਸੇ ਦੀ ਵੀ ਆ। ਆ ਜਿੰਨੇ ਵੀ ਹੈ ਨਾ ਗੇਰੂਏ ਰੰਗ ਦੇ ਕੱਪੜੇ ਪਏ ਆ, ਇਹ ਸਾਰੇ ਇਹਨਾਂ ਦੇ ਤਿੱਬਤੀ ਲੋਕ ਹੈਗੇ ਆ, ਤੇ ਜਿਹੜੇ ਇਹਨਾਂ ਦੇ ਭਿਕਸ਼ੂ ਬਣੇ ਹੋਏ ਆ, ਜਿੱਦਾਂ ਸੰਤ ਕਹਿ ਲਈਏ ਆਪਾਂ ਆਪਣੀ ਭਾਸ਼ਾ ਦੇ ਵਿੱਚ। ਵਿਊ ਦੇਖੋ, ਕੋਈ ਦਰਖਤ ਨਹੀਂ ਛੇੜਦੇ, ਜਿਹੜਾ ਜਿੱਥੇ ਹੈਗਾ ਹੈਗਾ। ਚੱਲਦੇ ਹੁਣ ਆਪਾਂ ਅੱਗੇ। ਉਹ ਸਾਹਮਣੇ ਜਿੱਥੇ ਟਾਵਰ ਲੱਗੇ ਆ ਨਾ, ਇਹ Naddi ਆ। ਇੱਥੇ ਆਪਾਂ ਪਿਛਲੇ ਬਲੌਗ 'ਚ ਤੁਹਾਨੂੰ ਦਿਖਾਇਆ ਸੀ, ਵਧੀਆ ਵਿਊ ਵਗੈਰਾ ਬਣਦੇ ਹੁੰਦੇ ਆ। ਕਾਫੀ ਹਾਈਟ ਦੇ ਉੱਤੇ ਹੈਗੀ ਆ। ਬੱਦਲ ਦੇਖੋ ਕਿੰਨੇ, ਪਹਾੜ ਸਿਰੇ ਜਿਹੜੇ ਲੁਕੋਏ ਹੋਏ ਸਾਰੇ। ਆ ਨੌਜਵਾਨ ਕੁਝ ਫੋਟੋਗ੍ਰਾਫੀ ਕਰਦੇ ਹੋਏ।
ਹਾਂ।
ਤਿੱਬਤੀ ਕੁੜੀ ਸੀਗੀ, ਉਹਦੇ ਨਾਲ ਫੋਟੋ ਕਰਾਉਣੇ ਚਾਹੁੰਦੇ ਸੀ, ਮੁੰਡੇ ਖੁਸ਼ ਹੋ ਗਏ। ਆ ਦੇਖੋ ਦਰਖਤ ਇੱਥੇ ਵੀ ਇਹਨਾਂ ਨੇ ਬਚਾਏ ਹੋਏ ਆ, ਉੱਦਾਂ ਵੀ ਗਮਲੇ ਵਗੈਰਾ ਰੱਖੇ ਹੋਏ ਕਾਫੀ। ਆਹ ਦੇਖ ਲਓ, ਦੇਵਦਾਰ ਦੇ ਜ਼ਿਆਦਾ ਬੂਟੇ ਹੈਗੇ ਆ, ਬੂਟੇ ਕਾਹਦੇ, ਪੇੜ ਹੀ ਆ ਵੱਡੇ ਵੱਡੇ। ਇਹ ਮਣੀ ਚੱਕਰ ਕਹਿੰਦੇ ਇਹਨੂੰ। ਇਹਨੂੰ ਜਦੋਂ ਘੁਮਾਉਂਦੇ ਆ ਹਨਾ, ਕਹਿੰਦੇ ਇਹਦੀ ਵੇਵਸ ਜਿਹੜੀਆਂ ਪੂਰੀ ਧਰਤੀ ਤੇ ਜਾਂਦੀਆਂ। ਇਹਨਾਂ ਦਾ ਮੰਨਣਾ ਜਿੱਦਾਂ ਇਹਦੇ ਨਾਲ ਕਹਿੰਦੇ ਵੀ ਆ ਜਿਹੜੇ ਮੰਤਰ ਲਿਖੇ ਹੋਏ ਆ, ਇਹ ਹਵਾ ਵਿੱਚ ਘੁਲ ਜਾਂਦੇ ਆ। ਆਹ ਦੇਖੋ, ਆਪਾਂ ਵੀ ਚਲੋ ਪੁੰਨ ਖੱਟਦੇ ਆ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਬਹੁਤ ਹੈ ਵੀ ਇਹਨਾਂ ਦੇ, ਇਹ ਤਾਂ ਮੁੱਕਣੀ ਨਹੀਂ ਹੈਗੀ।
ਆ ਦੇਖੋ, ਕਾਫੀ ਦੇਰ ਤੱਕ ਘੁੰਮਦੇ ਰਹਿੰਦੇ ਆ। ਇੱਧਰੋਂ ਆਪਾਂ ਆਏ ਆ ਤੇ ਇਸ ਟਾਈਮ ਆਪਾਂ ਮੰਦਿਰ ਦੇ ਐਂਟਰੀ ਕਰ ਰਹੇ ਹਾਂ। ਸਿੱਧੀ ਐਂਟਰੀ ਨਹੀਂ, ਉੱਪਰ ਦੀ ਪਰਿਕਰਮਾ ਕਰਕੇ ਨਾ ਫੇਰ ਐਂਟਰੀ ਮਿਲਦੀ ਹੈ। ਇਹਨਾਂ ਦਾ ਇੱਕ ਵੱਖਰਾ ਹੀ ਸਿਸਟਮ ਹੈਗਾ ਆ, ਵਧੀਆ ਵੀ ਆ ਵੈਸੇ। ਸਫਾਈ ਦੇਖੋ ਤੁਸੀਂ। ਇਹ ਜਿਹੜੀ ਸਾਹਮਣੇ ਮੂਰਤੀ ਤੁਸੀਂ ਦੇਖਦੇ ਹੋ, ਜਿਹਨੇ ਤਿੱਬਤ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਜਗਾਇਆ ਸੀਗਾ। ਬਹੁਤ ਵੱਡਾ ਇਹਨੂੰ ਦੇਵਤੇ ਦੇ ਰੂਪ 'ਚ ਹੀ ਪੂਜਦੇ ਆ ਇਹ, ਤੇ ਮਹਾਤਮਾ ਬੁੱਧ ਦੀ ਤਰ੍ਹਾਂ ਹੀ ਪੂਜਦੇ ਆ। ਇਹ ਉਹਨਾਂ ਦਾ ਮੰਦਿਰ ਹੈ ਤੇ ਇੱਧਰਲੇ ਪਾਸੇ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਲੱਗੀ ਹੋਈ, ਮੂਰਤੀ ਲੱਗੀ ਹੋਈ। ਦੇਖੋ ਕਲਰ ਦੇਖੋ ਕਿੰਨਾ ਸੋਹਣਾ, ਸਾਈਡਾਂ ਤੇ ਵੀ ਗੋਲਡਨ ਕਲਰ ਦੇ ਵਿੱਚ ਕਢਾਈ ਕਰ ਕਰਕੇ ਬਹੁਤ ਸੋਹਣੀ ਦਿੱਖ ਬਣਦੀ ਹੈ ਇਹਦੀ। ਜਿੰਨੀਆਂ ਵੀ ਇਹਨਾਂ ਦੀਆਂ ਫਰਸ਼ਾਂ ਅੰਦਰ ਹੈ ਨਾ, ਸਾਰੀਆਂ ਲੱਕੜ ਦੀਆਂ ਹੀ ਆ। ਕੋਈ ਚਾਦਰਾਂ ਚੁਦਰਾਂ ਨਹੀਂ ਵਿਛਾਈਆਂ, ਕੋਈ ਕੁਛ ਨਹੀਂ। ਸਫਾਈ ਦਾ ਪੂਰਾ ਧਿਆਨ ਹੈ। ਵੈਸੇ ਵੀ ਇੱਧਰਲੇ ਪਾਸੇ ਖਲਾਰਾ ਘੱਟ ਹੀ ਪੈਂਦਾ, ਮਿੱਟੀ ਮੁੱਟੀ ਡਸਟ ਡੁਸਟ ਘੱਟ ਹੀ ਦੇਖਣ ਨੂੰ ਮਿਲੀ ਕਿਤੇ। ਆ ਦੇਖੋ ਇੱਧਰ ਹੁਣ ਆਮ ਆਉਣਾ ਜਾਣਾ ਮਨਾ ਆ। ਜਦੋਂ ਇਹ ਕੁਛ ਮੰਤਰ ਉਚਾਰਨ ਕਰਦੇ ਉਦੋਂ ਇਹਨਾਂ ਦੇ ਜਿਹੜੇ ਭਿਕਸ਼ੂ ਹੈਗੇ ਆ ਉਹੀ ਬੈਠਦੇ। ਪ੍ਰਸ਼ਾਦ ਦਾ ਸਿਸਟਮ ਵੀ ਵੱਖਰਾ ਹੀ ਹੈ ਇਹਨਾਂ ਦਾ, ਤੁਹਾਨੂੰ ਆਪ ਹੀ ਪ੍ਰਸ਼ਾਦ ਲੈਣਾ ਪੈਣਾ। ਆ ਦੇਖੋ, ਜਿਹਨੂੰ ਜਿੰਨੀ ਲੋੜ ਹੈ ਪ੍ਰਸ਼ਾਦ ਲੈ ਲਓ, ਕੋਈ ਵੀ ਪ੍ਰਸ਼ਾਦ ਵਰਤਾਉਣ ਵਾਲਾ ਕਿਸੇ ਦੀ ਡਿਊਟੀ ਇੱਥੇ ਨਹੀਂ ਲੱਗੀ। ਆਹ ਦੇਖੋ, ਇੱਕ ਜਿਹਦੀ ਗੱਲ ਕਰਦੇ ਭਿਕਸ਼ੂ ਜਿਹੜੇ ਹੈਗੇ ਨਾ, ਇੱਕ ਜਣੇ ਨੂੰ ਬਿਠਾ ਲੈਂਦੇ ਆ ਤੇ ਦੂਜਾ ਵੀ ਉਹਦੇ ਨਾਲ ਗੱਲਾਂ ਕਰਦਾ, ਕਿ ਮੰਤਰ ਪੜ੍ਹਦਾ ਤੇ ਨਾਲ ਤਾੜੀ ਮਾਰਦਾ। ਇਹ ਅੱਗੇ ਵੀ ਦੇਖਿਆ, ਵਧੀਆ ਵੇਵਜ਼ ਆਉਂਦੀ ਆ ਇੱਦਾਂ ਜਦੋਂ ਕਰਦੇ ਆ, ਫੀਲ ਵਧੀਆ ਮਹਿਸੂਸ ਹੁੰਦਾ ਜਿੱਦਾਂ। ਇਹ ਤਾਂ ਜਿਹੜੇ ਸੀਨੀਅਰ ਸੀਗੇ ਉਹ ਹੈਗੇ ਆ। ਇੱਧਰਲੇ ਪਾਸੇ ਜਿਹੜੇ ਛੋਟੇ ਬੱਚੇ ਆ, ਆਹ ਦੇਖੋ ਇਹ ਵੀ ਸਿੱਖ ਰਹੇ ਆ ਇਹ ਚੀਜ਼ਾਂ। ਅੱਗੇ ਲਿਜਾ ਕੇ ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖੋ, ਆਹ ਦੇ ਤਾੜੀ ਮਾਰਦੇ ਕੋਲ ਖੜ੍ਹ ਕੇ। ਆਹ ਦੇ ਹੁਣ ਉਹ ਦੂਜਾ ਬੰਦਾ ਆਇਆ, ਉਹਨੂੰ ਕੁਛ ਕਹਿ ਰਿਹਾ ਮੁੰਡਾ। ਆਹ ਦੇਖੋ ਛੋਟੇ ਛੋਟੇ ਬੱਚੇ, ਆਹ ਦੇਖੋ। ਇਹ ਫਿਲਹਾਲ ਤਾਂ ਜੀ ਇਹਨਾਂ ਨੂੰ ਕੁਛ ਮੈਨੂੰ ਨਹੀਂ ਲੱਗਦਾ ਬਾਹਲਾ ਸਿੱਖੇ ਹੋਣਗੇ ਤੇ ਸਿਖਲਾਈ ਦਿੱਤੀ ਜਾ ਰਹੀ ਹੈ। ਆਹ ਹਿੰਦੁਸਤਾਨ ਦੇ ਝੰਡੇ ਦੇ ਨਾਲ ਇਹਨਾਂ ਨੇ ਤਿੱਬਤ ਦਾ ਝੰਡਾ ਲਾਇਆ ਹੋਇਆ। ਛੋਟਾ ਜਿਹਾ ਪਾਰਕ ਬਣਿਆ, ਵਧੀਆ ਮਾਹੌਲ ਹੈ। ਇੱਧਰਲੇ ਪਾਸੇ ਰਿਹਾਇਸ਼ ਹੈ ਇਹਨਾਂ ਦੀ। ਆ ਇੱਧਰਲੇ ਪਾਸੇ ਵੀ ਉਹੀ ਤਾੜੀਆਂ ਵਾਲਾ ਹੀ ਕੰਮ ਹੈ। ਚਲੋ ਜੀ, ਹੁਣ ਚੱਲਦੇ ਆਪਾਂ ਮੰਦਿਰ ਦੇ ਬਾਹਰ। ਆ ਦੇਖੋ ਇੱਥੇ ਵੀ ਉਹੀ ਚੱਕਰ, ਮਣੀ ਚੱਕਰ ਕਹਿੰਦੇ ਆ, ਕਾਫੀ ਵੱਡਾ ਇੱਕੋ ਹੀ ਕਮਰੇ 'ਚ ਲੱਗਾ ਹੋਇਆ। ਹਰ ਗੇੜੇ ਤੇ ਟੱਲੀ ਵੱਜਦੀ, ਟਨ ਦੀ ਆਵਾਜ਼ ਆ ਰਹੀ, ਤੁਸੀਂ ਆਮ ਸੁਣ ਸਕਦੇ ਹੋ। ਲਓ ਜੀ, ਆਹ ਪੌੜੀਆਂ ਤੋਂ ਹੁਣ ਆਪਾਂ ਬਾਹਰ ਵਾਲੀ ਸਾਈਡ ਚੱਲਦੇ ਹਾਂ।
ਜਿੱਦਾਂ ਹੀ ਆਪਾਂ ਮੰਦਿਰ ਚੋਂ ਬਾਹਰ ਜਾਂਦੇ ਹਾਂ ਤੇ ਸਾਹਮਣੇ ਇੱਕ ਚੜ੍ਹਾਈ ਚੜ੍ਹਦੀ ਆ, ਉੱਥੇ ਹੈਗੀ ਇੱਕ ਕੀਰਤੀ ਮੋਨਿਸਟਰੀ। ਸਾਡਾ ਇਹਦਾ ਬਹੁਤ ਦੇਖਣ ਦਾ ਮਨ ਸੀਗਾ ਅੰਦਰ ਜਾਣ ਦਾ ਵੀ, ਪਰ ਉਹ ਦੱਸਦੇ ਸੀ ਕਿ ਇੱਥੇ ਪ੍ਰੀਖਿਆ ਹੋ ਰਹੀ ਆ, ਜਿਹੜੇ ਤਿੱਬਤੀ ਲੋਕ ਆ ਉਹਨਾਂ ਦੀਆਂ ਕਲਾਸਾਂ ਲੱਗੀਆਂ ਹੋਈਆਂ ਆ, ਇਸ ਕਰਕੇ ਅੰਦਰ ਜਾਣਾ ਕਿਸੇ ਲਈ ਵੀ ਅਲਾਓ ਨਹੀਂ ਆ, ਬੰਦ ਕੀਤਾ, ਬਿਲਕੁਲ ਸ਼ਾਂਤੀ ਆ ਦੇਖੋ ਇਸ ਜਗ੍ਹਾ 'ਤੇ। ਚਲੋ ਅਸੀਂ ਬਾਹਰੋਂ ਫਿਰ ਵੀਡੀਓ ਬਣਾ ਲਈ ਆ, ਬਣਾ ਕੇ ਹੁਣ ਅੱਗੇ ਚੱਲਦੇ ਹਾਂ। ਬਾਜ਼ਾਰ ਦੇ ਵਿੱਚ ਆਪਾਂ ਆ ਗਏ ਹਾਂ। ਇੱਥੇ ਵੀ ਇੱਕ ਇਸੇ ਤਰ੍ਹਾਂ ਦੇ ਇਹਨਾਂ ਦਾ ਮੰਦਿਰ ਟਾਈਪ ਬਣਿਆ ਹੋਇਆ ਤੇ ਇਹ ਵੀ ਤਿੱਬਤੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਆਹ ਦੇਖੋ, ਪੜ੍ਹ ਨਹੀਂ ਹੁੰਦਾ ਕੀ ਲਿਖਿਆ, ਪਰ ਦਿੱਖ ਬਹੁਤ ਸੋਹਣੀ ਇਹਦੀ। ਮੂਹਰੇ ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ। ਜਦੋਂ ਅਸੀਂ ਉੱਧਰ ਕੀਰਤੀ ਮੋਨਿਸਟਰੀ ਵੱਲ ਗਏ ਸੀ ਨਾ, ਉੱਥੋਂ ਅਸੀਂ ਰਾਸਤਾ ਭੁੱਲ ਗਏ। ਅਸੀਂ ਪੌਣਾ ਘੰਟਾ, ਡੇਢ ਘੰਟਾ ਹੀ ਹੋ ਗਿਆ ਸਾਨੂੰ, ਡੇਢ ਘੰਟਾ ਅਸੀਂ ਉੱਪਰ ਉੱਪਰ ਇੱਧਰ ਉੱਧਰ ਘੁੰਮਦੇ ਰਹੇ। ਕੋਈ ਸਾਨੂੰ ਉਹ ਨੂੰ ਭੇਜਦੇ, ਉਹ ਪਰਲੇ ਪਾਸੇ, ਕੋਈ ਉਹ ਨੂੰ ਭੇਜਦੇ, ਬੜੀ ਮੁਸ਼ਕਲ ਨਾਲ ਨਿਕਲ ਕੇ ਆਏ ਹਾਂ। ਮਹਾਤਮਾ ਗਾਂਧੀ ਚੌਂਕ, ਉਹ ਜਿਹੜੀ ਕਾਰ ਆਉਂਦੀ ਹੈ ਇੱਧਰਲੇ ਪਾਸੇ Dharamshala ਤੋਂ ਆਉਂਦੇ ਆ, ਤੇ ਨਾਲ ਹੀ ਜਿਹੜਾ ਰਾਸਤਾ ਇਹ Naddi ਨੂੰ ਜਾਂਦਾ, ਤੇ ਜਿੱਧਰ ਨੂੰ ਕਾਰ ਗਈ ਆ ਇਹ ਹੈਗਾ ਆ bhaksuNag। ਇਹ ਚੌਂਕ ਆ, ਬੇਕਰੀਜ਼ ਵਗੈਰਾ ਇੱਥੇ ਹੈਗੀਆਂ। ਸ਼ਾਮ ਨੂੰ ਤਾਂ ਪੂਰਾ ਰਸ਼ ਹੁੰਦਾ ਇੱਥੇ, ਬਹੁਤ ਸ਼ਾਨਦਾਰ ਮਾਹੌਲ।
ਭੋਲੇ ਬਾਬਾ ਜੈ ਜੈ ਹਰੇ ਤੇ ਜੈਕਾਰ। भाई हून फोन ही टाइम है, पैसा लगने आह्ले वीडियो बनाने ना, इस लगने आह्ले कन्नै इधर काम नहीं हो रहा हमारा। के भोले बाबा जय।
ਲੋ ਜੀ, ਹੁਣ ਵਾਪਸੀ ਹੁਣ ਆਪਣੀ, ਜਿਸ ਤਰ੍ਹਾਂ ਆਪਾਂ ਉੱਪਰ ਆਏ ਸੀ ਉਸ ਤਰ੍ਹਾਂ ਥੱਲੇ ਜਾਵਾਂਗੇ।
ਹਾਂਜੀ, दोनों एक साइड बैठ सकते हैं।
ਗ੍ਰੀਨ ਕਲਰ 'ਚ ਹੀ ਪਹਿਲਾਂ ਸੀਗੀ ਆਪਣੇ ਕੋਲ ਕੈਬਨ, ਤੇ ਗ੍ਰੀਨ ਕਲਰ ਦਾ ਹੀ ਹੁਣ ਇਹ। ਸ਼ੋਪਿੰਗ ਸ਼ੂਪਿੰਗ ਹੋ ਚੁੱਕੀ ਹੈ ਸਾਡੀ। ਵਾਪਸੀ ਤੇ ਬੱਦਲ ਜ਼ਿਆਦੇ ਹੋ ਗਏ, ਨਜ਼ਾਰਾ ਬੜਾ ਘੈਂਟ ਹੈ ਇਸ ਟਾਈਮ। ਸਪੀਡ ਸੇਮ ਹੀ ਹੈ। ਲਓ ਜੀ, ਪਹੁੰਚ ਚੁੱਕੇ ਆਪਾਂ ਥੱਲੇ Dharamshala. ਆ ਜਾਓ, ਹੁਣ ਚੱਲਦੇ ਆਪਾਂ ਬਾਹਰ।
Dharamshala ਸਕਾਈਵੇਅ ਵਾਪਸ ਆ ਗਏ ਆਪਾਂ ਹੁਣ ਉੱਪਰ ਸਾਰੇ ਘੁੰਮ ਫਿਰ ਕੇ। ਤੇ ਪਹਿਲਾਂ ਕੱਲ ਕਾਰ ਦੇ ਵਿੱਚ ਗਏ ਸੀਗੇ, ਅੱਜ ਫਿਰ ਅਸੀਂ ਇਹਨੂੰ ਕਿਹਾ ਵੀ ਚਲੋ ਟਿੰਬਲ ਟ੍ਰੇਨ ਦੇ ਵੀ ਨਜ਼ਾਰੇ ਲੈ ਕੇ ਆਉਂਦੇ ਆ। ਹੁਣ ਉਧਰੋਂ ਘੁੰਮ ਫਿਰ ਕੇ ਆਪਾਂ ਵਾਪਸ ਆ ਚੁੱਕੇ ਆ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਨੂੰ ਉਮੀਦ ਹੈ ਵੀਡੀਓ ਜ਼ਰੂਰ ਚੰਗੀ ਲੱਗੀ ਹੋਏਗੀ ਤੇ ਗਾਂਹ ਵੀ ਸ਼ੇਅਰ ਕਰਿਓ। ਚੰਗਾ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਧੰਨਵਾਦ ਜੀ, ਬਾਏ ਬਾਏ।